ਲੁਟੇਰਿਆਂ ਵੱਲੋਂ ਬੇਖੌਫ ਹੋ ਕੇ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਜਾ ਰਿਹਾ ਹੈ। ਮਾਮਲਾ ਅੰਮ੍ਰਿਤਸਰ ਦੇ ਹਲਕਾ ਰਾਜਾਸਾਂਸੀ ਤੋਂ ਸਾਹਮਣੇ ਆਇਆ ਹੈ, ਜਿੱਥੇ ਪਿੰਡ ਭਿੱਲੋਵਾਲ ਪੱਕਾ ਬਠਿੰਡੀਆ ਦੇ ਡੇਰੇ ਤੇ ਬੀਤੀ ਰਾਤ ਲੁਟੇਰਿਆਂ ਵੱਲੋਂ ਲੁੱਟ ਦੀ ਵਾਰਦਾਤ ਦੀ ਕੋਸ਼ਿਸ਼ ਕੀਤੀ ਗਈ ਹੈ। ਹਥਿਆਰਾਂ ਦੀ ਨੋਕ ਤੇ ਲੁੱਟ ਦੀ ਘਟਨਾ ਅਸਫਲ ਹੋ ਜਾਣ ਤੇ ਲੁਟੇਰਿਆਂ ਨੇ ਸਿੱਧੀਆਂ ਗੋਲੀਆਂ ਚਲਾ ਦਿੱਤੀਆਂ, ਜਿਸ ਵਿੱਚ ਡੇਰੇ ਤੇ ਰਹਿਣ ਵਾਲੇ ਜਸਪਾਲ ਸਿੰਘ ਦੀ ਬਾਂਹ ਤੇ ਗੋਲੀ ਲੱਗੀ ਅਤੇ ਉਹ ਗੰਭੀਰ ਰੂਪ ਨਾਲ ਜ਼ਖਮੀ ਹੋਏ। ਆਪਣੇ ਬਚਾਅ ਲਈ ਯੁਗਰਾਜ ਸਿੰਘ ਨੇ ਆਪਣੀ ਲਾਇਸੈਂਸੀ ਰਾਈਫਲ ਨਾਲ ਫਾਇਰ ਕੀਤੇ। ਇਸ ਵਿੱਚ ਇੱਕ ਲੁਟੇਰੇ ਨੂੰ ਗੋਲੀ ਲੱਗਣ ਨਾਲ ਉਸ ਦੀ ਮੌਤ ਹੋ ਗਈ। ਪਿੰਡ ਭਿੱਲੋਵਾਲ ਪੱਕਾ ਬਠਿੰਡੀਆ ਦੇ ਡੇਰੇ ਤੇ ਬੀਤੀ ਰਾਤ ਲੁਟੇਰਿਆਂ ਵੱਲੋਂ ਗੋਲੀਆਂ ਨਾਲ ਸਿੱਧਾ ਹਮਲਾ ਕਰ ਦਿੱਤਾ, ਜਿਸ ਵਿੱਚ ਡੇਰੇ ਤੇ ਰਹਿਣ ਵਾਲਾ ਜਸਪਾਲ ਸਿੰਘ ਜ਼ਖਮੀ ਹੋ ਗਿਆ। ਇੱਕ ਲੁਟੇਰੇ ਨੂੰ ਗੋਲੀ ਲੱਗਣ ਨਾਲ ਮੌਤ ਹੋ ਜਾਣ ਦੀ ਖਬਰ ਹੈ। ਇਸ ਸੰਬੰਧੀ ਦੋਸ਼ ਲਗਾਉਂਦਿਆਂ ਯੁਗਰਾਜ ਸਿੰਘ ਨੇ ਦੱਸਿਆ ਕਿ ਡੇਰੇ ਤੇ ਮੈਂ ਅਤੇ ਮੇਰਾ ਭਰਾ ਜਸਪਾਲ ਸਿੰਘ ਰਹਿੰਦੇ ਹਾਂ। ਰਾਤ ਇੱਕ ਵਜੇ ਦੇ ਕਰੀਬ ਅੱਠ ਦਸ ਲੁਟੇਰੇ ਸਾਡੇ ਘਰ ਦੇ ਸਟੋਰ ਦੀ ਕੰਧ ਨੂੰ ਸੰਨ੍ਹ ਲਗਾ ਰਹੇ ਸੀ। ਉਹਨਾਂ ਸਾਡੀ ਲਾਈਟ ਵੀ ਬੰਦ ਕਰ ਦਿੱਤੀ। ਅਸੀਂ ਦੋਵੇਂ ਭਰਾ ਬਾਹਰਲਾ ਗੇਟ ਖੋਲ੍ਹ ਕੇ ਵੇਖਣ ਲੱਗੇ ਤਾਂ ਸਾਹਮਣਿਓਂ ਲੁਟੇਰਿਆਂ ਨੇ ਗੋਲੀਆਂ ਚਲਾ ਦਿੱਤੀਆਂ। ਮੇਰਾ ਭਰਾ ਜਸਪਾਲ ਸਿੰਘ ਗੋਲੀ ਲੱਗਣ ਨਾਲ ਗੰਭੀਰ ਜ਼ਖਮੀ ਹੋ ਗਿਆ। ਮੈਂ ਆਪਣੇ ਬਚਾਅ ਲਈ ਆਪਣੀ ਲਾਇਸੈਂਸੀ ਰਾਈਫਲ ਨਾਲ ਫਾਇਰ ਕੀਤੇ।
ਪਿੰਡ ਭੀਲੋਵਾਲ ਪੱਕਾ ਵੀਰ ਜੀ।
ਹਾਂਜੀ, ਕੀ ਨਾਂ ਆਪਣਾ?
ਵੀਰ ਜੀ, ਜਗਰਾਜ ਸਿੰਘ ਵਾ ਨਾਂ ਆਪਣਾ।
ਅੱਛਾ, ਕਿਹੜਾ ਡੇਰਾ ਵੱਜਦਾ ਹੈ?
ਡੇਰਾ ਬਠਿੰਡੇ ਦਾ ਡੇਰਾ ਵੱਜਦਾ ਜੀ। ਆਪਾਂ ਇੱਥੇ ਡੇਰੇ ਭਾਜੀ, ਆਪਣੇ ਨਾ ਇੱਥੇ ਇੱਕ ਵਜੇ ਆਪਾਂ ਨੂੰ ਪਏ ਆ ਜੀ ਲੁਟੇਰੇ।
ਅੱਛਾ ਜੀ, ਕੀ ਘਟਨਾ ਵਾਪਰੀ ਰਾਤ ਜਿਹੜੀ? ਅੱਛਾ ਜੀ।
ਤੇ ਆਪਣੇ ਤੋਂ ਪਹਿਲਾਂ ਖੜਕਾ ਹੋਇਆ, ਬੱਤੀ ਬੰਦ ਹੋਈ ਆ, ਖੜਕਾ ਹੋਇਆ ਤਾਂ ਮੈਂ ਵੱਡੇ ਵੀਰ ਨੂੰ ਉਠਾਇਆ ਜੀ।
ਹਾਂਜੀ।
ਤੇ ਉਹਨੂੰ ਮੈਂ ਆਖੀ ਉੱਠ ਤਾਂ ਬਾਹਰ ਵੇਖੀਏ ਕੀ ਆ।
ਹਾਂ।
ਅਸੀਂ ਦਰਵਾਜ਼ਾ ਖੋਲ੍ਹ ਕੇ ਬਾਹਰ ਚੱਲ ਗਏ ਆ ਜੀ ਬੈਕ ਸਾਈਡ।
ਹਾਂਜੀ।
ਤੇ ਉਹਨਾਂ ਅੱਗੋਂ ਸਿੱਧੀ ਫਾਇਰਿੰਗ ਕਰਤੀ ਆ ਜੀ ਤੇ ਵੱਡੇ ਵੀਰ ਤੇ ਗੋਲੀ ਲੱਗ ਗਈ ਆ ਜੀ। ਤੇ ਮੜ ਅੱਠ ਤੋਂ ਦਸ ਜਣੇ ਸੀ ਜੀ।
ਕਿੰਨੇ ਕੁ ਜਾਣੇ ਸੀ ਉਹ? ਅੱਛਾ ਜੀ, ਹਥਿਆਰ ਸੀ ਉਹਨਾਂ ਕੋਲ?
ਹਾਂ ਹਾਂਜੀ, ਹਥਿਆਰ ਸੀ ਜੀ। ਤੇ ਜਦੋਂ ਅਸੀਂ ਵੀ ਅੱਗੋਂ ਫਾਇਰ ਕੀਤਾ ਜੀ ਆਪਣੇ ਲਾਇਸੈਂਸੀ ਵੈਪਨ ਦੇ ਨਾਲ, ਤੇ ਉਹਨਾਂ ਦੇ ਵੀ ਲੱਗੀ ਹੈ ਜੀ ਇੱਕ ਜਣੇ ਦੇ।
ਹਾਂਜੀ। ਅੱਛਾ ਜੀ, ਤੇ ਉਹ ਕੀ ਹਾਲਤ ਹੈ ਜਿਹਦੇ ਗੋਲੀ ਲੱਗੀ ਉਹਨਾਂ ਦੇ?
ਹਾਲਤ ਜੀ ਹਾਲੇ ਲੈ ਕੇ ਗਏ ਨੇ ਹਸਪਤਾਲ, ਗੁਆਂਢ ਗੁਆਂਢ ਆਇਆ ਜੀ ਭੱਜਾ, ਮੁੜ ਕੇ ਦਾ ਰੌਲਾ ਪੈ ਗਿਆ।
ਅੱਛਾ ਜੀ।
ਅਸੀਂ ਸਾਰਿਆਂ ਨੂੰ ਆਵਾਜ਼ਾਂ ਮਾਰੀਆਂ ਜੀ ਤੇ ਭੱਜੇ ਆਏ, ਫਿਰ ਲੈ ਕੇ ਗਏ। ਹਾਲੇ ਤੱਕ ਪਤਾ ਨਹੀਂ ਜੀ, ਉੱਥੋਂ ਫੋਨ ਨਹੀਂ ਆਇਆ ਕੋਈ ਪ੍ਰਸ਼ਨ ਥੇਟਰ 'ਚ ਨਹੀਂ
ਤੇ ਜਿਹੜੀ ਤੁਸੀਂ ਜਵਾਬੀ ਕਾਰਵਾਈ ਕੀਤੀ ਉਹਦੇ ਵਿੱਚ ਵੀ ਲੱਗੀ ਕਿਸੇ ਨੂੰ ਗੋਲੀ?
ਜੀ। ਕੁਛ ਕਹਿ ਨਹੀਂ ਸਕਦੇ ਹੁਣ, ਇਹ 'ਚੋਂ ਲੱਗੀ ਹੈ ਇੱਕ ਨੂੰ, ਕੁਝ ਕਹਿ ਨਹੀਂ ਸਕਦੇ ਸਾਡੀ ਲੱਗੀ ਜਾਂ ਉਹਦੀ ਲੱਗੀ, ਕਿਹਦੀ ਲੱਗੀ ਆ।
ਅੱਛਾ ਜੀ।
ਹਾਂਜੀ, ਦਸ ਬੰਦੇ ਪਏ ਆ ਜੀ ਆਪਾਂ ਨੂੰ।
ਇੱਕ ਦੀ ਮੌਤ ਵੀ ਹੋ ਗਈ, ਕਿਹਦੀ ਹੋਈ ਹੈ?
ਹਾਂਜੀ ਹਾਂਜੀ।
ਲਟੇਰਾ ਉਹ?
ਹਾਂਜੀ, ਲੁਟੇਰੇ ਦੀ।
ਅੱਛਾ, ਕੋਈ ਹੋਈ ਪਛਾਣ ਉਹਦੀ?
ਨਹੀਂ ਜੀ, ਹਾਲੇ ਪਛਾਣ ਨਹੀਂ ਕੋਈ, ਪ੍ਰਸ਼ਾਸਨ ਆਇਆ ਜੀ।
ਅੱਛਾ ਜੀ।
ਹਾਂਜੀ, ਹੁਣ ਵੇਖੋ ਕਾਰਵਾਈ ਕਰਨਗੇ।
ਤੇ ਕੀ ਮੰਗ ਕਰਦੇ ਜੀ?
ਮੰਗ ਇਹੋ ਕਰਦੇ ਹਾਂ, ਸਾਨੂੰ ਇਨਸਾਫ ਚਾਹੀਦਾ ਹੈ ਪ੍ਰਸ਼ਾਸਨ ਕੋਲੋਂ। ਹਾਂਜੀ।
ਘਟਨਾ ਦੀ ਸੂਚਨਾ ਮਿਲਦਿਆਂ ਹੀ ਡੀਐਸਪੀ ਰਾਜਾਸਾਂਸੀ ਸ਼੍ਰੀ ਧਰਮਿੰਦਰ ਕਲਿਆਣ ਤੇ ਥਾਣਾ ਲੋਪੋਕੇ ਦੇ ਮੁਖੀ ਸਤਪਾਲ ਸਿੰਘ ਪੁਲਿਸ ਪਾਰਟੀ ਨਾਲ ਮੌਕੇ ਤੇ ਪਹੁੰਚੇ। ਇਸ ਮੌਕੇ ਡੀਐਸਪੀ ਧਰਮਿੰਦਰ ਕਲਿਆਣ ਨੇ ਕਿਹਾ ਕਿ ਸਾਨੂੰ ਸੂਚਨਾ ਮਿਲੀ ਸੀ ਦੇਰ ਰਾਤ ਇੱਥੇ ਭਿੱਲੋਵਾਲ ਪਿੰਡ ਵਿਖੇ ਇੱਕ ਡੇਰੇ ਤੇ ਘਰ ਵਿੱਚੋਂ ਲੁਟੇਰੇ ਦਾਖਲ ਹੋਏ ਨੇ, ਜਿਨ੍ਹਾਂ ਵੱਲੋਂ ਗੋਲੀਆਂ ਚਲਾਈਆਂ ਗਈਆਂ ਨੇ, ਜਿਸ ਦੇ ਚੱਲਦੇ ਘਰ ਵਾਲਿਆਂ ਵੱਲੋਂ ਵੀ ਜਵਾਬੀ ਫਾਇਰ ਕੀਤਾ ਗਿਆ। ਅਸੀਂ ਮੌਕੇ ਤੇ ਪੁੱਜੇ ਹਾਂ, ਜਾਂਚ ਕੀਤੀ ਜਾ ਰਹੀ ਹੈ।
ਇਹ ਜੀ ਮਿਡਨਾਈਟ ਰਾਤੀ ਇਨਫੋਰਮੇਸ਼ਨ ਮਿਲੀ ਸੀ ਸਾਨੂੰ ਐਸਐਚਓ ਸਾਹਿਬ ਨੂੰ ਵੀ ਇੱਦਾਂ ਦਾ ਕਰਕੇ ਇੱਥੇ ਪਿੰਡ ਜਿਹੜਾ ਭੀਲੋਵਾਲ ਆ, ਇੱਥੇ ਜਸਪਾਲ ਸਿੰਘ ਤੇ ਜੁਗਰਾਜ ਸਿੰਘ ਜਿਹੜੇ ਆ, ਦੋ ਭਰਾ ਰਹਿੰਦੇ ਆ ਜਿਹੜੇ ਡੇਰੇ ਤੇ, ਤੇ ਉਹਨਾਂ ਵੱਲੋਂ ਇਤਲਾਹ ਦਿੱਤੀ ਗਈ ਸੀ ਵੀ ਸਾਡੇ ਘਰ ਕੋਈ ਦਸ ਬਾਰਾਂ ਬੰਦੇ ਜਿਹੜੇ ਆ ਵੀ ਉਹਨਾਂ ਨੇ ਕੋਈ ਹਮਲਾ ਕੀਤਾ ਤੇ ਦੀਵਾਰ ਤੋੜਨ ਦੀ ਕੋਸ਼ਿਸ਼ ਕੀਤੀ ਹੈ, ਜਿਹਦੇ ਕਰਕੇ ਇਹਨਾਂ ਨੇ ਆਪਣੇ ਰਾਈਫਲ ਦਾ ਫਾਇਰ ਕੀਤਾ ਤੇ ਅੱਗੋਂ ਉਹਨਾਂ ਨੇ ਵੀ ਫਾਇਰ ਕੀਤੇ ਸੀ, ਜਿਹਦੇ ਨਾਲ ਇੱਕ ਜਿਹੜਾ ਇਹਦੇ ਚ ਅਨਨੋਨ ਪਰਸਨ ਹੈ ਜਿਹੜਾ
ਹਾਂਜੀ। ਹਾਂਜੀ।
ਮੈਂ ਕਰਦਾ ਫੋਨ।
ਅਹ ਉਹਦੀ ਡੈਥ ਹੋ ਗਈ ਆ ਤੇ ਇਹਨਾਂ ਦਾ ਭਰਾ ਜਿਹੜਾ ਜਸਪਾਲ ਸਿੰਘ ਆ, ਉਹ ਵੀ ਇੰਜਰਡ ਆ, ਜਿਹੜਾ ਹਸਪੀਟਲ ਐਡਮਿਟ ਆ।
ਹਾਂਜੀ। ਹਾਂਜੀ।
ਮੌਕੇ ਤੇ ਆਏ ਆ, ਕੋਈ ਨਹੀਂ, ਤਫਤੀਸ਼ ਕਰ ਰਹੇ ਆ, ਦੇਖਦੇ ਆ।
ਠੀਕ।